ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ। ਮੈਂ ਬੜੀਆਂ ਸਿਲੈਕਟਡ ਕਲੈਕਸ਼ਨਾਂ ਹਮੇਸ਼ਾ ਲੈ ਕੇ ਆਉਂਦੀ ਹਾਂ। ਅੱਜ ਵੀ ਬੜੇ ਸੋਹਣੇ ਸੋਹਣੇ ਸੂਟ ਨੇ। ਇਹ ਜੋ ਫਸਟ ਕਲੈਕਸ਼ਨ ਚੱਲ ਰਹੀ ਹੈ, ਇਹਨਾਂ ਦਾ ਦੁਪੱਟਾ ਤੁਹਾਨੂੰ ਬਹੁਤ ਪਿਆਰਾ ਮਿਲੇਗਾ। ਇਹ ਤੁਹਾਨੂੰ ਸ਼ਰਟ ਮਿਲੇਗੀ, ਪਿਓਰ ਜਾਰਜਟ ਦੀ ਹੈ, ਡਿਜੀਟਲ ਪ੍ਰਿੰਟ ਦੇ ਨਾਲ ਸ਼ਰਟ ਦਾ ਫੈਬਰਿਕ ਢਾਈ ਮੀਟਰ ਦਾ ਮਿਲੇਗਾ। ਦੁਪੱਟਾ ਵੀ ਤੁਹਾਨੂੰ ਜਾਰਜਟ ਦਾ ਹੀ ਮਿਲੇਗਾ, ਗੋਟਾ ਵਰਕ ਹੈ, ਨਾਲ ਪੈਚ ਵਰਕ ਹੋਇਆ, ਫੋਰ ਸਾਈਡਡ ਤੁਹਾਨੂੰ ਲੈਸ ਮਿਲੇਗੀ। ਅਤੇ ਜਿਹੜਾ ਬਾਟਮ ਆਏਗਾ ਉਹ ਵੀ ਜਾਰਜਟ ਦਾ, ਉਹ ਤੁਹਾਨੂੰ ਪਲੇਨ ਮਿਲੇਗਾ। ਅਤੇ ਇਹਦਾ ਜਿਹੜਾ ਵੈਸੇ ਪਹਿਲੇ ਪ੍ਰਾਈਸ ਆਇਆ ਸੀ ਚੌਦਾਂ ਸੌ ਸੀ, ਬਟ ਹੁਣ ਆਫਰ 'ਤੇ ਆਇਆ ਸਿਰਫ ਤੇ ਸਿਰਫ ਅੱਠ ਸੌ ਤੀਹ ਰੁਪਿਆਂ ਦੇ ਵਿੱਚ। ਤੁਸੀਂ ਇਹ ਬੜਾ ਹੀ ਸੋਹਣਾ ਵੈਡਿੰਗ ਸਪੈਸ਼ਲ ਸੂਟ ਨੇ, ਪਾਰਟੀ ਵੇਅਰ ਸੂਟ ਨੇ ਅਤੇ ਕਰਵਾ ਚੌਥ ਨੂੰ ਵੀ ਸਾਹਮਣੇ ਰੱਖ ਕੇ ਅਸੀਂ ਸੂਟ ਲੈ ਕੇ ਆਏ ਹਾਂ। ਅਤੇ ਰੰਗ ਸਾਰੇ ਅਵੇਲੇਬਲ ਨੇ, ਪ੍ਰਾਈਸ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ ਅੱਠ ਸੌ ਤੀਹ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five ਜੋ ਦਿੱਤਾ ਹੈ, ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤਾਂ ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਸੂਟ ਸਾਰੇ ਅਵੇਲੇਬਲ ਨੇ, ਰੰਗ ਜੋ ਵੀ ਡਿਜ਼ਾਈਨ ਇਹਨਾਂ ਦੇ ਵਿੱਚ ਜਿੰਨੇ ਵੀ ਪੈਟਰਨ ਆਏ ਨੇ ਸਾਰੇ ਅਵੇਲੇਬਲ ਨੇ। ਅਤੇ ਜੇਕਰ ਤੁਸੀਂ ਸਟੇਟਸ ਵੇਖਣਾ ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਹੈ ਨਾ ਮੇਰਾ ਉਹ ਸ਼ੋਅ ਹੋ ਜਾਏਗਾ। ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਵਿੱਚ। ਇਹ ਜੋ ਹੁਣ ਸੈਕਿੰਡ ਕਲੈਕਸ਼ਨ ਆ ਰਹੀ ਹੈ, ਇਹ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਪੰਜ ਮੀਟਰ ਦਾ, ਜਾਰਜਟ ਦਾ, ਡਿਜੀਟਲ ਪ੍ਰਿੰਟ ਦੇ ਨਾਲ ਆਏਗਾ, ਫਰੰਟ ਐਮਬਰੋਇਡਰੀ ਆਏਗੀ, ਕੱਟ ਵਰਕ ਹੈ ਨਾਲ। ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਜਿਹੜਾ ਮਿਲੇਗਾ ਉਹ ਵੀ ਜਾਰਜਟ ਦਾ ਹੈ, ਫੋਰ ਸਾਈਡਡ ਕੱਟ ਵਰਕ ਨਾਲ ਹੈਵੀ ਐਮਬਰੋਇਡਰੀ ਆਏਗੀ। ਪ੍ਰਾਈਸ ਇਹਦਾ ਸੱਤ ਸੌ ਨੱਬੇ ਰੁਪਏ ਆ। ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਸੂਟ ਸਾਰੇ ਅਵੇਲੇਬਲ ਨੇ, ਰੰਗ, ਪੈਟਰਨ, ਡਿਜ਼ਾਈਨ ਸਾਰੇ ਅਵੇਲੇਬਲ ਨੇ। ਤੁਸੀਂ ਅਗਰ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਦੇ ਬਾਰੇ ਵਿੱਚ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਕਰੀਨਸ਼ੋਟ ਟਰਾਈ ਕਰਿਆ ਕਰੋ ਕਿ ਅਗਰ ਹੋ ਸਕੇ ਤਾਂ ਜ਼ਰੂਰ ਸੈਂਡ ਕਰਿਆ ਕਰੋ। ਅਤੇ ਜੇਕਰ ਸੇਲ ਕਰਨੇ ਆ ਸੂਟ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਫਿਰ ਤੁਹਾਨੂੰ ਡੇਲੀ ਅਪਡੇਟਸ ਆਈ ਜਾਣਗੀਆਂ। ਸਟੇਟਸ ਵੇਖਣ ਲਈ ਵੀ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਬਾਕੀ ਅੱਜ ਦੀ ਵੀਡੀਓ ਵਿੱਚ ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਫਸਟ ਵਾਲੀ ਅੱਠ ਸੌ ਤੀਹ ਰੁਪਿਆਂ ਦੇ ਵਿੱਚ ਸੀ, ਇਹ ਵਾਲੀ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਹੈ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.